ਦੇਰ ਰਾਤ ਤਰਨਤਾਰਨ ਦੇ ਗੋਇੰਦਵਾਲ ਸਾਹਿਬ ਦੇ DSP ਅਤੁਲ ਸੋਨੀ ਦੇ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਕਰਮਚਾਰੀਆਂ ਦੇ ਨਾਲ ਅਤੇ ਕਸਬਾ ਖਡੂਰ ਸਾਹਿਬ ਦੇ ਮੋਤਬਾਰ ਵਿਅਕਤੀਆਂ ਦੇ ਨਾਲ ਮਿਲ ਕੇ ਵੱਖ-ਵੱਖ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਅਚਾਨਕ ਹੀ ਚੈਕਿੰਗ ਕਰ ਦਿੱਤੀ ਗਈ। ਇਹਨਾਂ ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਗਈ ਅਤੇ ਨਾਲ ਦੇ ਨਾਲ ਹੀ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਉਹ ਅਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਕਾਨੂੰਨ ਦੇ ਮੁਤਾਬਿਕ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਕੌਣ? ਇੱਧਰ ਹੈ ਇੱਕ ਮੁੰਡਾ ਰਾਣੀ ਦਾ।
ਕੀ ਨਾਂ ਕੀ ਆ?
ਉਹਦਾ ਨਾਂ ਕੀ ਆ?
ਦੱਸੋ, ਦੱਸੋ, ਕੋਈ ਨਹੀਂਗਾ।
ਦੱਸੋ, ਦੱਸੋ ਨਾਂ ਤੇ।
ਕਾਹਦੇ ਵਾਸਤੇ ਕੱਢਦੇ ਹੋ? ਕਾਹਦੇ ਵਾਸਤੇ ਕੱਢਦੇ ਹੋ? ਕਾਹਦੇ ਵਾਸਤੇ?
ਤੁਸੀਂ ਡੱਕਦੀਆਂ ਕਾਹਤੋਂ ਆ? ਡੱਕੋ ਨਾ।
ਕਾਹਦੇ ਵਾਸਤੇ ਡੱਕਦੇ ਤੁਸੀਂ?
ਨਸ਼ੇ ਬਹੁਤ ਖਾਂਦੇ।
ਅਸੀਂ ਭਾਜੀ ਇੱਥੋਂ ਡੱਕਦੇ ਹਾਂ ਵੀ ਇੱਥੇ ਤੁਸੀਂ ਖਲੋਣੇ ਨਹੀਂ ਚਾਹੀਦਾ, ਬਗਾਨਾ ਵਿਹੜੇ ਦਾ ਮੁੰਡਾ ਕਹਿੰਦਾ ਵੀ ਜੋ ਮਰਜ਼ੀ ਕਰ ਲੈ, ਇੱਥੇ ਖਲੋਣਾ ਮੈਨੂੰ ਆਂਦਾ।
ਤੂੰ ਨਾਂ ਦੱਸ ਹੁਣ।
ਗੋਪੀ ਆ ਖਰੇ ਉਹਦਾ ਮੁੰਡੇ ਦੇ ਮੁੰਡੇ ਦਾ।
ਤੂੰ ਨਾਂ ਦੱਸ ਕਿਹੜਾ, ਮੈਂ ਹੁਣ ਲੈ ਕੇ ਜਾਂਦਾ।
ਤੇ ਮੈਨੂੰ ਕਹਿੰਦਾ ਵੀ ਤੂੰ ਆਂਦੀ ਚੀਜ਼ ਲੰਘਾ ਕੇ ਵੇਖੀ, ਤੈਨੂੰ ਮੈਂ ਦੱਸੂ ਪਤਾ। ਬਾਅਦ ਚ ਕਹਿੰਦਾ ਮੈਂ ਬੁੜੀਆਂ ਲੈ ਕੇ ਆਉਣ ਲੱਗਾ ਵਾਂ, ਮੈਂ ਤੇਰੇ ਗਲ ਪਵਾਉਣੀਆਂ ਵਾਂ। ਮੈਂ ਕਿਹਾ ਲੈ ਕੇ ਆ, ਮੈਂ ਕੱਲੀ ਖਲੋਤੀ ਆ। ਤੇ ਬਾਅਦ ਚ ਭੱਜ ਗਿਆ।
ਇਹੀ ਦਲੇਰੀ ਚਾਹੀਦੀ ਹੈ, ਹੋਰ ਕੀ ਹੁੰਦੀ ਹੈ? ਇਹੀ ਦਲੇਰੀ ਹੁੰਦੀ ਹੈ ਮਾਤਾ ਦੀ।
ਮੈਂ ਫੋਨ ਕੀਤਾ ਭਾਜੀ ਉਹਨਾਂ ਨੂੰ, ਮੈਂ ਜਦੋਂ ਘਰ ਨੂੰ ਚਲ ਗਈ ਫੋਨ ਲੈਣ ਤੇ ਮੁੜ ਕੇ ਭੱਜ ਗਿਆ ਵਾ।
ਬੰਦਾ ਮੇਰੇ ਵਾਲੇ ਇੱਕ
ਜਿਹਦਾ ਨਾਂ ਲੈ ਰਹੇ ਮਾਤਾ, ਉਹੀ ਹੈਗਾ?
ਹੈ?
ਹੋਰ?
ਮੇਰੇ ਇੱਥੇ ਬੰਦਾ ਕਹਿੰਦਾ ਮੈਨੂੰ, ਮੈਂ ਵੇਚਦਾ ਵਾਂ, ਡੱਕ ਕੇ ਵਿਖਾਓ।
ਕਿਹੜਾ ਵਾ?
ਸ਼ੇਰਾ ਸਿੰਘ ਨਾਂ ਉਹਦਾ।
ਕਿੱਥੇ ਘਰ?
ਘਰ ਆ ਇਹਨਾਂ ਦੇ ਸਾਹਮਣੇ, ਇਹਨਾਂ ਦੇ ਸਾਹਮਣੇ ਲੱਗੇ।
ਕੀ ਕਹਿੰਦਾ ਸੀ?
ਕੀ ਕਹਿੰਦਾ?
ਪਤਾ ਕੀ?
ਕੋਈ ਨਹੀਂ ਮਾਤਾ, ਕਰਾ ਦੇ। ਦੇਖੋ, ਮੈਂ ਥੋੜਾ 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 ਟਾਈਮ ਦੋ, ਮੈਂ ਆਪੇ, ਦੇਖੋ ਮੈਂ ਆਇਆ ਨਾ ਥੋੜਾ।
ਬਾਬਾ ਜੀ, ਮੈਂ ਕੀ ਕਿਹਾ ਸੀ? ਮੈਂ ਕਿਹਾ, ਕਿਹੜੇ ਕੰਮਾਂ 'ਚ ਪਏ ਹੋ ਯਾਰ ਤੁਸੀਂ, ਇਹ ਕੰਮਾਂ 'ਚ ਕੀ ਲੈਣਾ ਵਾ? ਉਹ ਮੈਨੂੰ ਕਹਿੰਦਾ ਹੈ, ਉਹਦੇ ਥਾਪੀ ਮਾਰ ਕੇ ਕਹਿੰਦਾ ਮੈਂ ਡੱਕ ਕੇ ਵਿਖਾ ਮੈਨੂੰ। ਇੱਥੇ 100 ਜਣਿਆਂ ਨੂੰ ਪਤਾ ਵਾ, ਪਰ ਉਹਨਾਂ ਬੋਲਣਾ ਨਹੀਂ ਆ।
ਨਾ ਬੱਲੇ, ਕੋਈ ਗੱਲ ਨਹੀਂ, ਤੂੰ ਮੈਨੂੰ ਦੱਸ ਦੇਣਾ।
ਸ਼ੇਰਾ ਸਿੰਘ।
ਘਰ ਦੇ ਸਾਹਮਣੇ।
ਮੈਂ ਬੋਲਣਾ ਸ਼ੇਰਾ ਸਿੰਘ।
ਮੈਂ ਆਪੇ ਲੱਭ ਲੈਂਦਾ।
ਹਾਂ, ਸ਼ੇਰਾ ਸਿੰਘ ਉਹਦਾ ਨਾਮ।
ਕਹੋਗੇ, ਇਹ ਜਿਹੜੀ ਪੁਲਿਸ ਦੀ ਮੁਹਿੰਮ ਹੈ ਅੱਜ ਵਿੱਢੀ ਗਈ ਹੈ, ਸਹਿਯੋਗ ਪਿੰਡ ਵਾਸੀ ਨਾਲ ਨੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੇ ਆਪਣੇ ਨੌਜਵਾਨ ਵੀਰ ਜਿਨ੍ਹਾਂ ਨੇ ਤਹੱਈਆ ਕੀਤਾ ਨਸ਼ਾ ਛਡਾਉਣ ਵਾਸਤੇ, ਇਹਨਾਂ ਸਾਰੇ ਵੀਰਾਂ ਦਾ, ਸਾਰੀ ਆਪਣੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਪ੍ਰਧਾਨ ਸਾਹਿਬ ਸਰਦਾਰ ਮਨਰੂਪ ਸਿੰਘ ਜੀ ਤੇ ਸਾਰੀ ਇਹਨਾਂ ਦੀ ਸਮੁੱਚੀ ਟੀਮ, ਅਸੀਂ ਤਕਰੀਬਨ ਇਹਨਾਂ ਦਾ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦੇ, ਕਿਉਂਕਿ ਇਹ ਇੱਕ ਗੁਰਸਿੱਖ ਹੈਗੇ ਨੇ, ਇੱਕ ਫੌਜ ਦੇ ਵਿੱਚੋਂ ਰਿਟਾਇਰਮੈਂਟ ਹੋਏ ਨੇ ਔਰ ਇਹਨਾਂ ਦੀ ਬਹੁਤ ਵੱਡੀ ਦੇਣ ਆ ਖਡੂਰ ਸਾਹਿਬ ਨੂੰ। ਇਹਨਾਂ ਨੇ ਤਹੱਈਆ ਕੀਤਾ ਕਿ ਆਪਾਂ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨਾ। ਸੋ ਅਸੀਂ ਸਾਰਿਆਂ ਨੇ ਰਲ ਕੇ ਸਾਡੇ ਮਾਨਯੋਗ ਡਿਪਟੀ ਸਾਹਿਬ ਅਤੁਲ ਸੋਨੀ ਜੀ ਨੂੰ ਬੇਨਤੀ ਕੀਤੀ। ਉਹਨਾਂ ਨੇ ਸਾਡੇ, ਅਸੀਂ ਸਵੇਰੇ ਹੀ ਉਹਨਾਂ ਨੂੰ ਬੇਨਤੀ ਕੀਤੀ ਤੇ ਅੱਜ ਹੀ ਉਹਨਾਂ ਨੇ ਸ਼ਾਮਾਂ ਨੂੰ 5 ਵਜੇ ਸਾਨੂੰ ਟਾਈਮ ਦੇ ਦਿੱਤਾ। ਅਸੀਂ ਪੂਰੇ ਨਗਰ ਦੇ ਵਿੱਚ ਇੱਕ ਤਰ੍ਹਾਂ ਲਾਏਬੰਦ ਹੋ ਕੇ ਤੇ ਸਾਰੇ ਘਰ ਘਰ ਜਾ ਕੇ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਇੱਕ ਤਰ੍ਹਾਂ ਵਾਰਨਿੰਗ ਦੇ ਦਿੱਤੀ ਕਿ ਇਹ ਸਿੱਧੇ ਰਾਹ ਤੇ ਆ ਜਾਣ। ਬਾਕੀ ਇੱਕ ਤਰ੍ਹਾਂ ਵਾਰਨਿੰਗ ਦਿੱਤੀ ਹੈ, ਗਾਂਹਲੇ ਬੰਨੇ ਜੇ ਸਮਾਂ ਨਾ ਉਹ ਸੁਧਰਨਗੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਸਰ ਨੂੰ ਕਹਿ ਕੇ ਕਰਾਵਾਂਗੇ।
ਕਿਵੇਂ ਦੇਖਦੇ ਹੋ DSP ਅਤੁਲ ਸੋਨੀ ਦੀ ਕਾਰਗੁਜ਼ਾਰੀ ਨੂੰ?
ਬਹੁਤ ਹੀ ਵਧੀਆ, ਬਹੁਤ ਹੀ। ਇਹ ਇੱਕ ਨੇਕ ਅਫਸਰ ਨੇ, ਸਮਾਜ ਸੇਵੀ ਨੇ।
ਮੈਂ ਪਹਿਲਾਂ ਸੁਣਦਾ ਹੁੰਦਾ ਸੀਗਾ ਕਿ ਅਫਸਰ ਲੱਗੇ ਹੁੰਦੇ ਤੇ ਉਹਨਾਂ ਦੇ ਵਿੱਚ ਬਹੁਤ ਕੁਝ ਬੜਾ ਜਨੂਨ ਹੁੰਦਾ ਕਿ ਮੈਂ ਅਫਸਰ, ਪਰ ਇਹਨਾਂ ਦੇ ਵਿੱਚ ਇਹ ਨਹੀਂ ਗੱਲ ਹੈਗੀ। ਇਹ ਜਾ ਕੇ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦੇ ਨੇ ਕਿ ਤੁਸੀਂ ਇਹ ਮਾਰਗ ਨੂੰ ਛੱਡ ਕੇ ਇੱਕ ਚੰਗੇ ਮਾਰਗ ਦੇ ਉੱਤੇ ਚੱਲੋ। ਸੋ ਮੈਂ ਇਹਨਾਂ ਦਾ ਸਾਰੀ ਟੀਮ ਦਾ, SHO ਸਾਹਿਬ, ਚੌਂਕੀ ਇੰਚਾਰਜ ਸਾਹਿਬ, ਡਿਪਟੀ ਸਾਹਿਬ ਹੋਣਾਂ ਦਾ ਤੇ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਪਿੰਡ ਦੇ ਵਿੱਚ ਸਾਡੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ ਭਾਜੀ, ਕੀ ਕਹੋਗੇ ਪੁਲਿਸ ਦੀ ਕਾਰਗੁਜ਼ਾਰੀ ਜਿਹੜੀ ਖਡੂਰ ਸਾਹਿਬ 8 ਨੂੰ ਸਬਾਨੇ ਚਰਨ ਛੋਹ ਪ੍ਰਾਪਤ ਕਰਦੀ ਹੈ? ਨਸ਼ਾ ਇਸ ਵੇਲੇ ਗੱਲ ਕੀਤੀ ਜਾਵੇ ਤਾਂ ਖਡੂਰ ਸਾਹਿਬ ਦੇ ਵਿੱਚ ਵੀ ਪਤਾ ਸਾਰਿਆਂ ਨੂੰ ਕਿ ਵੇਚਿਆ ਵੀ ਜਾ ਰਿਹਾ ਤੇ ਨੌਜਵਾਨ ਕਰ ਵੀ ਰਹੇ ਨੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਾਰੀ ਸਮੁੱਚੀ ਜਿਹੜੀ ਅਨਿਲ ਸੋਨੀ ਸਾਹਿਬ ਨਾਲ ਟੀਮ ਆਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਉਸ ਤੋਂ ਬਾਅਦ ਜਿਹੜੇ ਆ ਪਿੰਡ ਦੇ ਸਾਥੀ ਸਰਜਨ ਜਿਹੜੇ ਜਿੰਨੇ ਵੀ ਨਾਲ ਲੱਗੇ, ਅਸੀਂ ਤੇ ਉਮੀਦ ਕੀਤੀ ਕਿ ਸ਼ਾਇਦ ਇਹੋ ਹੀ 20-25 ਜਾਣੇ ਹੋਣਗੇ, ਪਰ ਅੱਜ ਘੱਟੋ ਘੱਟ 100 ਬੰਦਾ ਸਾਡਾ ਪਿੰਡ ਦਾ ਉਹ ਸਾਡੇ ਨਾਲ ਚੱਲਿਆ ਵਾ। ਤੇ ਮੁਹਿੰਮ ਇਸ ਤਰ੍ਹਾਂ ਦੀ ਹੈ ਕਿ ਇਕੱਲੇ ਬੰਦੇ ਦਾ ਤੇ ਵੱਸ ਕਿਸੇ ਦਾ ਹੈ ਨਹੀਂ ਆ, ਪਰ ਤੁਹਾਡਾ ਸਾਰਿਆਂ ਦਾ ਸਾਥ ਹੋ ਗਿਆ ਤੇ ਏਡਾ ਵੱਡੀ ਮੁਹਿੰਮ ਬਣ ਜਾਣੀ ਹੈ ਕਿ ਜਿਹੜੇ ਨਾਲ ਦੇ ਪਿੰਡ ਨਿੱਕੇ ਨਿੱਕੇ ਹੋ ਰਿਹਾ, ਉਹ ਵੀ ਸਾਡੇ ਤੱਕ ਲਿੰਕ ਕਰ ਰਹੇ ਆ। ਅਸੀਂ ਆਖਣੇ ਕਿ ਛੋਟੀਆਂ ਛੋਟੀਆਂ ਟੀਮਾਂ ਜਿਹੜੇ ਨਾਲ ਦੇ ਪਿੰਡਾਂ 'ਚ ਹੀ ਅਗਰ ਬਣ ਜਾਣ ਤੇ ਇੱਕ ਸਾਰੀ ਇੱਕ ਵੱਡੀ ਟੀਮ ਬਣ ਕੇ ਜਿਹੜਾ ਉਹ ਇਹ ਜਿਹੜਾ ਮਸਲਾ ਵਾ ਉਹ ਹੱਲ ਕੀਤਾ ਜਾਵੇ, ਵੇਖਿਆ ਜਾਵੇ, ਜਿਹਨੂੰ ਸਮਝਾਇਆ ਜਾ ਸਕਦਾ ਸਮਝਾਇਆ ਜਾ ਸਕੇ, ਹਨਾ, ਕਿ ਜਿਹੜੇ ਬੰਦੇ ਨਸ਼ਾ ਪੱਤਾ ਕਰਦੇ ਹੁੰਦਾ ਕੋਈ ਸੈਂਟਰ ਵਿੱਚ ਉਹਨਾਂ ਦਾ ਕੋਈ ਇਲਾਜ ਮਤਲਬ ਕੀਤਾ ਜਾ ਸਕੇ।
ਖਡੂਰ ਸਾਹਿਬ ਵਿਖੇ ਵੱਖ-ਵੱਖ ਜਿਹੜੇ ਤਸਕਰ ਉਹਨਾਂ ਦੇ ਘਰੇ ਆਏ, ਜੋ ਪੰਚਾਇਤ ਨਾਲ ਹੈ, ਕੀ ਕਹਿਣਾ ਚਾਹੋਗੇ? ਕੀ ਮਤਲਬ ਕੋਈ ਤਲਾਸ਼ੀ ਵਗੈਰਾ ਕੀਤੀ ਹੈ? ਕੀ ਇਹ ਸਾਰੀ ਜਿਹੜੀ ਮੁਹਿੰਮ ਹੈ?
ਇਹ ਪ੍ਰੀਕਾਸ਼ਨ ਦੇ ਤੌਰ ਤੇ ਹੈਗੀ ਹੈ ਵੀ ਸਾਨੂੰ ਜਿਸ ਹਿਸਾਬ ਨਾਲ ਲੱਗਦਾ ਸੀਗਾ ਵੀ ਇਸ ਏਰੀਏ ਦੇ ਵਿੱਚ ਕੋਈ ਜ਼ਿਆਦਾ ਚਿੱਟਾ ਵਗੈਰਾ ਵੇਚ ਰਿਹਾ ਹੈਗਾ, ਗੋਲੀਆਂ ਵਿਕ ਰਹੀਆਂ, ਕੋਈ ਆਪਣਾ ਕੰਮ ਹੋਰ ਇਹੋ ਜਿਹਾ ਕਰ ਰਿਹਾ ਜਿਹੜਾ ਵੀ ਨਾਰਕੋਟਿਕਸ ਦਾ ਹੈਗਾ। ਸੋ ਪੰਚਾਇਤ ਨੇ ਸਾਨੂੰ ਅਪਰੋਚ ਕੀਤੀ ਸੀਗੀ ਵੀ ਥੋੜ੍ਹੇ ਜਿਹੇ ਬੰਦੇ ਸਾਡੇ ਨਾਲ ਇੱਕ ਵਾਰੀ ਤੋਰ ਦਿਓ ਤੇ ਅਸੀਂ ਡੋਰ ਟੂ ਡੋਰ ਜਾ ਕੇ ਅਸੀਂ ਕੰਪੇਨਿੰਗ ਵੀ ਕਰਨਾ ਚਾਹੁੰਦੇ ਹਾਂ, ਸਮਝਾਉਣਾ ਵੀ ਚਾਹੁੰਦੇ ਹਾਂ। ਸੋ ਉਸੇ ਲੜੀ ਦੇ ਵਿੱਚ ਅਸੀਂ ਸਵੇਰੇ ਹੁਣ ਸ਼ਾਮ ਨੂੰ 5 ਵਜੇ ਤੋਂ ਲੈ ਕੇ ਹੁਣ ਕਿੰਨੇ 9, 9:30 ਹੋ ਗਏ ਹੈਗੇ, ਸਾਰੀ ਪੰਚਾਇਤ ਨੂੰ ਨਾਲ ਲੈ ਕੇ ਡੋਰ ਟੂ ਡੋਰ ਪਹਿਲੇ ਤਾਂ ਸਮਝਾਏ ਹੀ ਅੱਜ ਵੀ ਇਸ ਕੰਮ ਨੂੰ ਛੱਡਿਆ ਜਾਵੇ, ਜਿਹੜੇ ਨਹੀਂ ਛੱਡੇਗਾ ਲੀਗਲ ਪ੍ਰੋਸੈਸ ਜੋ ਹੋਏਗਾ ਤਾਂ ਉਹ ਅਸੀਂ ਕਰਾਂਗੇ। ਈਵਨ ਕਿ ਇਹ ਵੀ ਦੱਸਿਆ ਜਾਂਦਾ ਹੈਗਾ ਵੀ ਜਿਹੜਾ ਸਾਡੇ ਵੱਲੋਂ ਈਵਨ ਕਿ ਅਗਰ ਸਾਈਕਲ ਵੀ ਇਹਨਾਂ ਨੇ ਆਪਣੇ ਇਹੋ ਜਿਹੇ ਨਾਰਕੋਟਿਕਸ ਪੈਸੇ ਦੀ ਲਿੱਤੀ ਤੇ ਅਸੀਂ ਉਹਨੂੰ ਵੀ ਅਸੀਂ ਨਾਲ ਜ਼ਬਤ ਕਰਕੇ ਪੰਜਾਬ ਸਰਕਾਰ ਦੇ ਖਾਤੇ ਵਿੱਚ ਪਾਵਾਂਗੇ ਜੀ।
ਕੀ ਲੱਗਦਾ ਕਿ ਜਿਵੇਂ ਸਹਿਯੋਗ ਕਰ ਰਹੇ ਨੇ ਖਡੂਰ ਸਾਹਿਬ ਵਾਸੀ, ਤਾਂ ਫਿਰ ਬਾਕੀ ਪਿੰਡਾਂ ਵਾਲਿਆਂ ਨੂੰ ਚਾਹੀਦਾ, ਨਸ਼ਾ ਅਗਰ ਖਤਮ ਕਰਨਾ ਹੈ ਤਾਂ ਫਿਰ ਜਨਤਾ ਦਾ ਸਾਥ ਤਾਂ ਪਹਿਲਾਂ ਹੈ, ਤਾਂ ਕੀ ਕਹਿਣਾ ਚਾਹੋਗੇ?
100% ਇਹ ਹੈਗਾ ਵੀ ਜਨਤਾ ਜੇ ਨਾਲ ਹੋਏਗੀ ਤਾਂ ਉਹ ਤੋਂ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ, ਜਨਤਾ ਨੂੰ ਮੋਟੀਵੇਸ਼ਨ ਮਿਲਦੀ ਹੈ। ਸਾਡੇ ਏਰੀਏ ਦੇ ਵਿੱਚ, ਖਡੂਰ ਸਾਹਿਬ ਦੇ ਵਿੱਚ, ਹਲਕੇ ਦੇ ਵਿੱਚ ਆਪਣਾ ਤੁੜ ਪਿੰਡ ਪੈਂਦਾ ਹੈਗਾ, ਉੱਥੇ ਵੀ ਇਹੋ ਜਿਹਾ ਹਾਲ ਸੀਗਾ। ਤੇ ਹੁਣ ਤੁਸੀਂ ਆਪ ਉੱਥੇ ਜਾ ਕੇ ਪੁੱਛ ਸਕਦੇ ਹੋ ਵੀ ਉੱਥੇ ਪਿਛਲੇ 3-4 ਦਿਨਾਂ ਦੇ ਵਿੱਚ ਉੱਥੇ ਪੰਚਾਇਤ ਤੇ ਸਾਰੇ ਪਿੰਡ ਵਾਲਿਆਂ ਨੇ ਲੱਡੂ ਵੰਡੇ ਨੇ ਵੀ ਇੱਥੇ ਜਿੰਨੇ ਬੰਦੇ ਸੀ ਉਹ ਸਾਰੇ ਅਸੀਂ ਅਰੈਸਟ ਕਰਕੇ ਜਿੰਨੀ ਉਹਨਾਂ ਦੀ ਪ੍ਰਾਪਰਟੀ ਵਗੈਰਾ ਸੀਗੀ, ਕੋਈ ਅਚਲ ਪ੍ਰਾਪਰਟੀ ਜਾਂ ਅਚਲ ਪ੍ਰਾਪਰਟੀ ਸੀਗੀ, ਟਰੈਕਟਰ ਵਗੈਰਾ, ਉਹ ਸਾਰੇ ਅਸੀਂ ਕਬਜ਼ਾ ਪੁਲਿਸ ਲਿੱਤੇ ਹੈਗੇ।